ਧਨਾਸਰੀ ਮਹੱਲਾ ਪਹਿਲਾ, ਘਰ ਦੂਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਸਾਗਰ ਰਤਨੀ ਭਰਪੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਤਾਈਂ ਸਿੱਧ ਅਚਲ ਬਟਾਲੇ ਮਿਲੇ ਹਨ। ਇਹਨਾਂ ਨੇ ਕਿਹਾ ਕਿ ਮਹਾਰਾਜ, ਅਸੀਂ ਤਾਂ ਨੌ ਖੰਡ ਪ੍ਰਿਥਵੀ ਦਾ ਸੈਰ ਕਰਦੇ ਹਾਂ ਤੇ ਮਾਨਸਰੋਵਰ 'ਚ ਵੀ ਇਸ਼ਨਾਨ ਕਰਦੇ ਹਾਂ। ਮਾਨਸਰੋਵਰ ਇਸ਼ਨਾਨ ਕਰਨ ਨਾਲ ਸੱਤਾਂ ਸਮੁੰਦਰਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੁੰਦਾ ਹੈ। ਉੱਥੇ ਹੀਰੇ, ਜਵਾਹਰਾਤ, ਰਤਨ ਆਦਿਕ ਮਿਲਦੇ ਹਨ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਸਿੱਧਾਂ ਦੇ ਤਾਈਂ ਸਤਿਗੁਰੂ ਸਾਹਿਬ ਜੀ ਨੂੰ ਮਾਨਸਰੋਵਰ ਰੂਪ ਕਰਕੇ ਕਥਨ ਕਰਦਿਆਂ ਹੋਇਆਂ ਨੇ ਇਹ ਪਵਿੱਤਰ ਸ਼ਬਦ ਉਚਾਰਨ ਕੀਤਾ ਹੈ।
ਧਨਾਸਰੀ ਮਹੱਲਾ ਪਹਿਲਾ, ਘਰ ਦੂਜਾ, ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਸਾਗਰ ਰਤਨੀ ਭਰਪੂਰੇ।
ਧਨਾਸਰੀ ਰਾਗਣੀ ਚ ਪਹਿਲੇ ਪਾਤਸ਼ਾਹ ਮਹਾਰਾਜ ਉਚਾਰਨ ਕਰਦੇ ਹਨ, ਦੂਜੇ ਘਰ ਸੁਰਤਾਰ ਵਿੱਚ ਅਸ਼ਟਪਦੀਆਂ ਅੱਠਾਂ ਅੱਠਾਂ ਪੌੜੀਆਂ ਵਾਲੀਆਂ ਇਹ ਬਾਣੀਆਂ ਹਨ। ਇੱਕੋ ਦਵਾਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਜ਼ੂਰ ਫਰਮਾਉਂਦੇ ਹਨ,
ਗੁਰ ਸਾਗਰ ਰਤਨੀ ਭਰਪੂਰੇ।
ਹੇ ਸਿੱਧੋ, ਤੁਸੀਂ ਕਹਿੰਦੇ ਹੋ ਖੀਰ ਸਮੁੰਦਰ ਵਿੱਚੋਂ ਚੌਦਾਂ ਰਤਨ ਨਿਕਲੇ ਸਨ। ਗੁਰੂ ਮਹਾਰਾਜ ਸਾਹਿਬ ਤਾਂ ਆਪ ਸਮੁੰਦਰ ਦੀ ਨਿਆਈ ਹਨ। ਗੁਰੂ ਸਾਹਿਬ ਜੀ ਕੈਸੇ ਹੈ ਸਮੁੰਦਰ ਦੀ ਨਿਆਈ, ਜਿਨ੍ਹਾਂ ਵਿੱਚ ਚੌਦਾਂ ਰਤਨ ਨਿਕਲੇ ਕਹਿੰਦੇ ਹੋ ਤੁਸੀਂ। ਜਦੋਂ ਸਮੁੰਦਰ ਦੇਵਤਿਆਂ ਦੈਂਤਾਂ ਨੂੰ ਮਿਲ ਕੇ ਰਿੜਕਿਆ ਸੀ, ਇਸ ਪ੍ਰਕਾਰ ਤੁਸੀਂ ਰਤਨ ਚੌਦਾਂ ਨਿਕਲੇ ਦੱਸਦੇ ਹੋ। ਗੁਰੂ ਮਹਾਰਾਜ ਸਾਹਿਬ ਤਾਂ ਸਮੁੰਦਰ ਦੀ ਨਿਆਈ ਹਨ ਤੇ ਸਤਿਗੁਰੂ ਰਤਨਾਂ ਕਰਕੇ ਲਵਾ ਲਵ ਭਰੇ ਹੋਏ ਹਨ। ਸ਼ਬਦ ਰੂਪੀ ਰਤਨ ਗੁਰੂ ਸਾਹਿਬ ਦੇ ਅੰਦਰ ਹਨ ਅਤੇ ਉਪਦੇਸ਼ ਰੂਪੀ ਵਿਰਾਗ ਵੇਖ ਖਰਸਮਤੀ ਮੁਖ ਇੱਛਾ ਆਦਿਕ ਬੇਅੰਤ ਰਤਨ ਹਨ ਗੁਰੂ ਸਾਹਿਬ ਦੇ ਵਿੱਚ। ਸਮੁੰਦਰ ਵਿੱਚੋਂ ਤਾਂ ਚੌਦਾਂ ਰਤਨ ਨਿਕਲੇ ਹਨ। ਸ੍ਰੀਮਣ ਰੰਭਾ ਵਾਰਨੀ ਧਨਖ ਧਨੰਤਰ ਵਾਜ ਬਿਖ ਧੇਨ ਸਸ ਕਲਪ ਤਰ ਸੰਖ ਅਮੀ ਗਜਰਾਜ। ਇਹ ਚੌਦਾਂ ਰਤਨ ਨਿਕਲੇ ਹਨ। ਸਤਿਗੁਰੂ ਮਹਾਰਾਜ ਸਾਹਿਬ ਅਕਾਲ ਪੁਰਖ ਗੁਰੂ ਪਰਮੇਸ਼ਰ ਰੂਪ ਕੈਸੇ ਹਨ? ਸਾਗਰ ਸਮੁੰਦਰ ਦੀ ਨਿਆਈ ਹਨ। ਮਹਾਰਾਜ ਸਾਹਿਬ ਖੀਰ ਸਮੁੰਦਰ ਦੀ ਨਿਆਈ ਹਨ, ਜਿਨ੍ਹਾਂ ਵਿੱਚ ਨਿਸ਼ਕਾਮ ਕਰਮ ਰੂਪੀ ਦੁੱਧ ਹੈ। ਅਤੇ ਕੈਸੇ ਹੈ ਸਤਿਗੁਰੂ ਜੀ ਰਤਨੀ ਭਰਪੂਰੇ, ਰਤਨ ਗੁਣਾ ਕਰਕੇ ਲਵਾ ਲਵ ਭਰੇ ਹੋਏ ਹਨ। ਜੇ ਚੌਦਾਂ ਰਤਨ ਵੇਖਣੇ ਹੋਣ ਤਾਂ ਕਿਹੜੇ ਕਿਹੜੇ ਹਨ ਸਤਿਗੁਰਾਂ ਵਿੱਚ?
ਸਾਧ ਸੰਗਤ ਜੀ, ਸ੍ਰੀ ਮਨ ਰੰਭਾ ਵਾਰਨੀ ਸ੍ਰੀ ਲక్ష్ਮੀ ਹੈ, ਜਿਵੇਂ ਸਮੁੰਦਰ ਚੋਂ ਨਿਕਲੀ, ਉਹ ਵਿਸ਼ਨੂੰ ਜੀ ਨੇ ਅੰਗੀਕਾਰ ਕੀਤੀ ਹੈ। ਇਹ ਕਹਿੰਦੇ ਲక్ష్ਮੀ ਭਗਤੀ ਹੈ ਗੁਰੂ ਸਾਹਿਬ ਦੇ ਵਿੱਚ, ਜੋ ਨਿਜ ਭਗਤੀ ਸੀਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ, ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋਭਾਵੰਤਾ, ਗੁਰੂ ਪਾਈ ਕਿਨੇ ਬਿਰਲੇ ਜਨਤਾ। ਇਹ ਭਗਤੀ ਲక్ష్ਮੀ ਹੈ ਬੜੀ ਭਾਰੀ, ਜਿਹਦੇ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਉਂਦੀ ਫਿਰਦੀ ਹੈ। ਸੋ ਇਹ ਗੁਰੂ ਸਾਹਿਬ ਰੂਪੀ ਸਾਗਰ ਚੋਂ ਲక్ష్ਮੀ ਭਗਤੀ ਨਿਕਲੀ ਹੈ ਤੇ ਮਨ ਕੌਸਤਕ ਮਣੀ ਸਰਦਾ ਨਿਕਲੀ ਹੈ। ਇਸੇ ਪ੍ਰਕਾਰ ਸਾਧ ਸੰਗਤ ਰੰਭਾ ਜਿਹੜੀ ਹੈ, ਇਸੇ ਪ੍ਰਕਾਰ ਸ੍ਰੀਮਨ ਰੰਭਾ ਬਾਰਨੀ ਪ੍ਰੇਮ ਰੂਪੀ ਸ਼ਰਾਬ ਨਿਕਲੀ ਹੈ ਅਤੇ ਸਰਦਾ ਰੂਪੀ ਸਾਧ ਸੰਗਤ ਜੀ ਕੌਸਤਕ ਮਣੀ ਨਿਕਲੀ ਹੈ। ਇਸੇ ਪ੍ਰਕਾਰ ਰੰਭਾ ਜਿਹੜੀ ਹੈ ਸ਼ਾਂਤੀ ਰੂਪ ਰੰਭਾ ਨਿਕਲੀ ਹੈ। ਸ਼੍ਰੀਮਨ ਰੰਭਾ ਬਾਰਨੀ ਪ੍ਰੇਮ ਰੂਪੀ ਸ਼ਰਾਬ ਨਿਕਲੀ ਹੈ। ਸ੍ਰੀ ਭਗਤੀ ਅਤੇ ਮਨ ਕੌਂਸਤਕ ਮਣੀ ਸਰਦਾ ਤੇ ਰੰਭਾ ਪ੍ਰੀਤੀ ਤੇ ਵਾਰਨੀ ਪ੍ਰੇ ਅਤੇ ਬਾਰਨੀ ਜਿਹੜੀ ਹੈ ਇਹ ਪ੍ਰੇਮ ਰੂਪੀ ਸ਼ਰਾਬ ਹੈ, ਜਾਂ ਸ੍ਰੀ ਮਨ ਸ੍ਰੀ ਲక్ష్ਮੀ ਭਗਤੀ ਹੈ ਤੇ ਮਨ ਕੌਸਤਕ ਮਣੀ ਦੀ ਨਿਆਈ ਸਾਧ ਸੰਗਤ ਜੀ ਸਰਦਾ ਹੈ ਤੇ ਰੰਭਾ ਦੀ ਨਿਆਈ ਸਾਧ ਸੰਗਤ ਜੀ ਸ਼ਾਂਤੀ ਹੈ ਅਤੇ ਵਾਰਨੀ ਸ਼ਰਾਬ ਪ੍ਰੇਮ ਹੈ। ਸ੍ਰੀ ਮਨ ਰੰਭਾ ਵਾਰਨੀ ਧਨਖ ਧਨ ਰੂਪੀ ਧਨਖ ਹੈ, ਧਨੰਤਰ ਉਦਮ ਹੈ, ਜਿਹੜਾ ਉਦਮ ਹੈ ਧਨੰਤਰ ਵੈਦ ਹੈ। ਸ੍ਰੀ ਮਨ ਰੰਭਾ ਵਾਰਨੀ ਧਨਖ ਧਨੰਤਰ ਬਾਜ ਘੋੜਾ ਹੈ। ਸਾਧ ਸੰਗਤ ਜੀ, ਜਿਹੜਾ ਯੋਗਾ ਅਭਿਆਸ ਹੈ ਇਹ ਘੋੜਾ ਹੈ। ਇਸੇ ਪ੍ਰਕਾਰ ਵੇਖੋ ਸਾਧ ਸੰਗਤ ਦੀ ਜਿਹੜੀ ਨਿੰਦਿਆ ਦਾ ਖੰਡਨ ਕੀਤਾ ਇਹ ਵਿਉ ਹੈ ਤੇ ਧੇਨ ਕਾਮ ਧੇਨ ਸਾਧ ਸੰਗਤ ਹੈ ਮਹਾਰਾਜ ਸਾਹਿਬ ਜੀ। ਬਿਖ ਧੇਨ ਸਸ ਵਰਾਗ ਰੂਪੀ ਚੰਦਰਮਾ ਹੈ, ਕਲਪਤਰ ਅਭਿਆਸ ਹੈ। ਇਸੇ ਪ੍ਰਕਾਰ ਧਨਖ ਧਨੰਤਰ ਤੇ ਬਾਜ ਬਿਖ ਧੇਨ ਸਸ ਕਲਪਤਰ ਅਤੇ ਸਸ ਚੰਦਰਮਾ ਵਰਾਗ ਹੈ, ਕਲਪਤਰ ਬਿਰਸ਼ ਅਭਿਆਸ ਹੈ ਤੇ ਸੰਖ ਜਿਹੜਾ ਹੈ Kirtan ਹੈ, ਅਵੀ ਅੰਮ੍ਰਿਤ ਨਾਮ ਹੈ ਤੇ ਗਜਰਾਜ ਯੋਗ ਹੈ। ਇਹ ਚੌਦਾਂ ਰਤਨ ਗੁਰੂ ਸਾਹਿਬ ਵਿੱਚੋਂ ਅਨੇਕਾਂ ਰਤਨ ਭਰੇ ਹੋਏ ਹਨ ਤੇ ਰਤਨ ਘਨੇਰੇ ਨਾਮ ਘਣੇ ਰਤਨ ਹਨ ਮਹਾਰਾਜ ਸਾਹਿਬ ਵਿੱਚ। ਇਉਂ ਗੁਰ ਸਾਗਰ ਰਤਨੀ ਭਰਪੂਰੇ, ਗੁਰੂ ਸਾਹਿਬ ਸਮੁੰਦਰ ਦੀ ਨਿਆਈ ਹੈ, ਰਤਨ ਗੁਣਾ ਕਰਕੇ ਲਵਾ ਲਵ ਭਰੇ ਹੋਏ ਹਨ।
ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ।
ਅਤੇ ਸੰਤ ਮਹਾਤਮਾ ਹੰਸ ਦੀ ਨਿਆਈ ਹੈ। ਜਾਂ ਦੇਵਤੇ ਜਿਵੇਂ ਅੰਮ੍ਰਿਤ ਪੀਂਦੇ ਸਨ, ਇਸ ਪ੍ਰਕਾਰ ਸੰਤ ਮਹਾਤਮਾ ਅੰਮ੍ਰਿਤ ਨਾਮ ਦਾ ਚੋਗਾ ਚੁਗਦੇ ਹਨ। ਜੋ ਅੰਮ੍ਰਿਤ ਬ੍ਰਹਮਾਨੰਦ ਰੂਪੀ ਚੋਗੇ ਨੂੰ ਚੁਗਦੇ ਹੈ, ਉਹ ਸਤਿਗੁਰੂ ਮਾਨਸਰੋਵਰ ਤੋਂ ਦੂਰ ਨਹੀਂ ਕਦੇ ਹੁੰਦੇ। ਹਰ ਵਕਤ ਮਹਾਰਾਜ ਦੇ ਪਾਸ ਹੀ ਨਿਕਟਵਰਤੀ ਹੋ ਕੇ ਸਰਦਾ ਨੇ ਭਾਵਨਾ ਨੂੰ ਲਿਵ ਲਾ ਕੇ ਬੈਠਦੇ ਹਨ।
ਹਰ ਰਸ ਚੋਗ ਚੁਗਹਿ ਪ੍ਰਭ ਭਾਵੈ।
ਜਿਸ ਪ੍ਰਕਾਰ ਹੰਸ ਸਾਧ ਸੰਗਤ ਜੀ ਹੀਰੇ ਮੋਤੀਆਂ ਦਾ ਚੋਗਾ ਚੁਗਦੇ ਹੈ, ਇਸੇ ਪ੍ਰਕਾਰ ਹਰੀ ਦਾ ਜੋ ਰਸ ਪ੍ਰੇਮ ਹੈ, ਹਰੀ ਦਾ ਰਸ ਜੋ ਆਨੰਦ ਹੈ, ਇਹ ਹਰੀ ਦਾ ਨਾਮ ਹੀਰਾ ਹੈ। ਅਤੇ ਇਸੇ ਪ੍ਰਕਾਰ ਮੋਤੀ ਉਜਲ ਅੰਤःਕਰਨ ਜਿਹੜਾ ਕਰਨਾ ਵਿਵੇਕ ਰੂਪੀ ਮੋਤੀ ਹੈ, ਇਸ ਚੋਗੇ ਨੂੰ ਚੁਗਦੇ ਹਨ ਅਤੇ ਪਰਮੇਸ਼ਰ ਦੇ ਤਾਈਂ ਭਾਉਂਦੇ ਹੈ। ਚੋਗਾ ਸੰਤ ਹੰਸਾ ਰੂਪੀ ਸੰਤਾਂ ਨੂੰ ਬਖਸ਼ਿਸ਼ ਹੁੰਦੀ ਹੈ।
ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ।
ਮਾਨ ਸਰੋਵਰ 'ਚ ਰਹਿੰਦੇ ਹੋਏ ਹੰਸ ਮਹਾਤਮਾ ਪਰਮ ਪਦੀ ਪ੍ਰਾਣਾਂ ਦੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰਦੇ ਹੈ। ਸਤਿਗੁਰੂ ਮਾਨ ਸਰੋਵਰ 'ਚ ਰਹਿੰਦੇ ਹੋਏ ਤਤਵੇਤੇ ਜਿਹੜੇ ਹੰਸ ਹਨ, ਤਤ ਮਿਥਿਆ ਵੇਚਨ ਕਰਨ ਵਾਲੇ, ਉਹ ਪ੍ਰਾਣਾਂ ਦੇ ਪਤੀ ਪਰਮੇਸ਼ਰ ਦੇ ਆਨੰਦ ਨੂੰ ਮੋਖ ਨੂੰ ਪਾਉਂਦੇ ਹਨ।
ਕਿਆ ਬਗ ਬੱਪੜਾ ਛਪੜੀ ਨਾਏ।
ਬਗਲਾ ਵਿਚਾਰਾ ਬੱਪੜਾ ਕੀ ਹੈ, ਛਪੜੀਆਂ 'ਚ ਨਹਾਉਂਦਾ ਫਿਰਦਾ ਹੈ।
ਕੀਚੜ ਡੂਬੈ ਮੈਲ ਨਾ ਜਾਏ।
ਛਪੜੀਆਂ ਵਿੱਚ ਚਿੱਕੜ 'ਚ ਹੀ ਡੁੱਬ ਜਾਂਦਾ, ਉਹਦੀ ਮੈਲ ਨਹੀਂ ਨਿਵਰਤ ਹੁੰਦੀ। ਇਸੇ ਪ੍ਰਕਾਰ ਦੱਬ ਕੇ ਕਰੀ ਜਾ ਪੱਖਾ ਵੀ ਜੇ ਕਰਨਾ ਤਾਂ। ਕੀਚੜ ਡੂਬੈ ਮੈਲ ਨਾ ਜਾਏ, ਚਿੱਕੜ ਦੇ ਵਿੱਚੋਂ ਡੁੱਬ ਜਾਂਦਾ, ਉਹਦੀ ਮੈਲ ਨਹੀਂ ਜਾਂਦੀ। ਇਸ ਤਰ੍ਹਾਂ ਬਗਲਾ ਦੰਭੀ ਆਦਮੀ ਕੀ ਹੈ, ਜੇ ਦੇਵੀ ਦੇਵਤਿਆਂ ਦੀ ਉਪਾਸਨਾ, ਭੂਤਾਂ ਪ੍ਰੇਤਾਂ ਦੀ ਉਪਾਸਨਾ, ਸਕਾਮ ਕਰਮਾਂ ਰੂਪੀ ਛਪੜੀ ਵਿੱਚ ਜੇ ਕੋਈ ਇਸ਼ਨਾਨ ਕਰਦਾ ਹੈ,
ਕੀਚੜ ਡੂਬੈ ਮੈਲ ਨਾ ਜਾਏ।
ਉਹ ਵਿਸ਼ੇ ਰੂਪੀ ਚਿੱਕੜ 'ਚ ਹੀ ਡੁੱਬ ਜਾਂਦਾ ਹੈ। ਪਾਪਾਂ ਦੀ ਮੈਲ ਉਹਦੀ ਜਾਂਦੀ ਨਹੀਂ, ਨਿਵਰਤ ਨਹੀਂ ਹੁੰਦੀ, ਵਿਦਿਆ ਦੀ ਮੈਲ ਬਣੀ ਰਹਿੰਦੀ ਉਹਨਾਂ ਦੇ ਅੰਦਰ।
ਰਹਾਉ। ਰਖ ਰਖ ਚਰਨ ਧਰੇ ਵਿਚਾਰੀ।
ਰੱਖ ਰੱਖ ਚਰਨ, ਥੋੜ੍ਹਾ ਜਿਹਾ ਹਿੰਮਤ ਕਰ, ਤਾਕਤ ਹੈ ਕਿ ਨਹੀਂ ਤੇਰੇ 'ਚ ਜੀ।
ਰਖ ਰਖ ਚਰਨ ਧਰੇ ਵਿਚਾਰੀ।
ਰੱਖ ਰੱਖ ਚਰਨ ਧਰੇ ਵਿਚਾਰੀ। ਕਹਿੰਦੇ ਜਿਹੜੇ ਹੰਸ ਹੁੰਦੇ ਹਨ ਉਹ ਰੋਕ ਰੋਕ ਕੇ ਆਪਦੇ ਪੈਰਾਂ ਨੂੰ ਛਪੜੀਆਂ 'ਤੇ ਨਹੀਂ ਬਹਿੰਦੇ ਜਾ ਕੇ, ਆਪਦੇ ਪੈਰਾਂ ਨੂੰ ਰੋਕ ਕੇ ਵਿਚਾਰਨਾ ਮਾਨ ਸਰੋਵਰ 'ਤੇ ਹੀ ਰੱਖਦੇ ਹਨਗੇ। ਇਸ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਮਹਾਂਪੁਰਖ ਸੰਤ ਹੰਸ ਹਨਗੇ, ਉਹ ਵਿਸ਼ਿਆਂ ਦੀ ਕੁਸੰਗਤ ਰੂਪੀ ਛਪੜੀਆਂ ਵੱਲੋਂ ਰੋਕ ਰੋਕ ਕੇ ਆਪਣੇ ਮਨ ਬੁੱਧ ਰੂਪੀ ਪੈਰਾਂ ਨੂੰ ਵਿਚਾਰ ਪੂਰਵਕ ਸਤਿਗੁਰੂ ਮਾਨ ਸਰੋਵਰ ਦੇ ਚਰਨਾਂ ਦੇ ਪਾਸ ਹੀ ਟਿਕਾ ਪਾਉਂਦੇ ਹਨ। ਰੱਖ ਰੱਖ ਰੋਕ ਰੋਕ ਕੇ ਵਿਸ਼ਿਆਂ ਦੀ ਵਾਸ਼ਨਾ ਵੱਲੋਂ ਆਪਣੇ ਸੰਕਲਪ ਕਲਪ ਰੂਪੀ ਚਰਨਾਂ ਨੂੰ ਵਿਚਾਰ ਵਿੱਚ ਰੱਖਦੇ ਆ, ਧਾਰਨ ਕਰਦੇ ਹਨ।
ਦੁਬਿਧਾ ਛੋਡ ਭਏ ਨਿਰੰਕਾਰੀ।
ਜਿਹੜਾ ਬਗਲਾ ਹੁੰਦਾ ਸੌ ਛਪੜੀ ਤੇ ਫਿਰਿਆ ਆਉਂਦਾ ਇੱਕ ਦਿਹਾੜੀ 'ਚ। ਜਿਹੜੇ ਸੰਤ ਮਹਾਤਮਾ ਹੈ ਉਹ ਸਕਾਮੀਆਂ ਪੁਰਖਾਂ ਦੀ ਕੁਸੰਗਤ 'ਚ ਨਹੀਂ ਜਾਂਦੇ ਹਨ। ਉਹ ਦੁਬਿਧਾ ਦ્વੈਤ ਬਿਰਤੀ ਨੂੰ ਛੱਡ ਕਰਕੇ ਨਿਰੰਕਾਰ ਦੇ ਹੀ ਉਪਾਸ਼ਕ ਬਣ ਗਏ ਹੈ, ਹੋਰ ਕਿਸੇ ਦੀ ਉਪਾਸਨਾ ਨਹੀਂ ਉਹ ਕਰਦੇ।
ਮੁਕਤ ਪਦਾਰਥ ਹਰ ਰਸ ਚਾਖੇ।
ਜਿਵੇਂ ਸਾਧ ਸੰਗਤ ਜੀ ਮੋਤੀ ਖਾ ਚੁਗਣ ਵਾਸਤੇ ਹੰਸਾਂ ਨੂੰ ਮਿਲਦੇ ਹੈ, ਐਵੇਂ ਸ਼ਲੋਕ, ਸਮੀਪ, ਸਰੂਪ, ਸਜੁਜ, ਕੇਵਲ ਮੁਕਤੀ ਆਦਿਕ ਇਹ ਮੋਤੀਆਂ ਦਾ ਪਦਾਰਥ ਹੈ। ਹਰੀ ਦੇ ਰਸ ਬ੍ਰਹਮਾਨੰਦ ਨੂੰ ਚੱਖਦੇ ਹਨ, ਧਾਰਨ ਕਰਦੇ ਹੈ।
ਆਵਣ ਜਾਣ ਰਹੇ ਗੁਰ ਰਾਖੇ।
ਸਤਿਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਰੱਖਿਆ ਕੀਤੀ ਹੈ, ਆਉਣ ਜਾਣ ਤੋਂ ਜੰਮਣ ਮਰਨ ਤੋਂ ਰਹਿਤ ਹੋ ਗਏ ਹੈ। ਉਹ ਜਨਮ ਧਾਰ ਕੇ ਫਿਰ ਕਿਸੇ ਜੂਨਾਂ 'ਚ ਨਹੀਂ ਆਉਂਦੇ, ਨਾ ਮਰ ਕੇ ਕਿਸੇ ਦੇਸ਼ ਨੂੰ ਜਾਂਦੇ। ਬ੍ਰਹਮਵੇਤੇ ਦੇ ਪ੍ਰਾਣ ਕਿਸੇ ਦੇਸ਼ ਨੂੰ ਗਮਨ ਨਹੀਂ ਕਰਦੇ। ਇਉਂ ਸਤਿਗੁਰੂ ਸਾਹਿਬ ਜੀ ਰੱਖ ਲਏ, ਜੰਮਣ ਮਰਨ ਤੋਂ ਰਹਿਤ ਕਰਦੇ ਹਨ, ਮੁਕਤ ਕਰਦੇ।
ਸਰਵਰ ਹੰਸਾ ਛੋੜ ਨਾ ਜਾਏ।
ਇਹ ਸਿੱਖਿਆ ਦਿੰਦੇ ਹਨ ਕਿ ਹੇ ਹੰਸ, ਮਾਨ ਸਰੋਵਰ ਨੂੰ ਛੱਡ ਕੇ ਨਹੀਂ ਕਿਤੇ ਜਾਣਾ ਚਾਹੀਦਾ। ਇਸੇ ਪ੍ਰਕਾਰ ਹੇ ਹੰਸ ਸਤ ਸੰਤ ਜਨੋ, ਹੇ ਗੁਰਸਿੱਖੋ, ਸਤਿਗੁਰੂ ਮਾਨ ਸਰੋਵਰ ਨੂੰ ਛੱਡ ਕੇ ਕਿਤੇ ਬੇਮੁਖ ਹੋ ਕੇ ਐਵੇਂ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਵਾਸਤੇ ਨਹੀਂ ਭਟਕਣਾ ਚਾਹੀਦਾ।
ਪ੍ਰੇਮ ਭਗਤ ਕਰ ਸਹਿਜ ਸਮਾਏ।
ਪ੍ਰੇਮਾ ਭਗਤੀ ਕਰਕੇ ਸੁਤੇ ਹੀ ਵਾਹਿਗੁਰੂ 'ਚ ਸਮਾ ਜਾਈਦਾ, ਸਹਿਜ ਸਰੂਪ ਵਿੱਚ ਸਮਾ ਜਾਈਦਾ, ਲੀਨ ਹੋ ਜਾਈਦਾ, ਮਿਲ ਜਾਈਦਾ।
ਸਰਵਰ ਮਹਿ ਹੰਸ, ਹੰਸ ਮਹਿ ਸਾਗਰ।
ਜਿਸ ਪ੍ਰਕਾਰ ਮਾਨ ਸਰੋਵਰ ਦੇ ਵਿੱਚ ਹੰਸ ਮਾਨ ਸਰੋਵਰ ਦੇ ਆਸਰੇ ਰਹਿੰਦੇ ਹੈ ਅਤੇ ਹੰਸਾਂ ਦਾ ਮਾਨ ਸਰੋਵਰ ਆਸਰਾ ਰੂਪ ਹੋ ਕੇ ਬਣਿਆ ਰਹਿੰਦਾ ਹੈ, ਇਉਂ ਦੋਹਾਂ ਦਾ ਆਪੋ ਵਿੱਚ ਹੀ ਮਿਲਾਪ ਹੈ। ਇਸੇ ਪ੍ਰਕਾਰ ਗੁਰਸਿੱਖ ਜਿਹੜੇ ਹਨ ਉਹ ਸਤਿਗੁਰੂ ਮਾਨ ਸਰੋਵਰ ਦੇ ਆਸਰੇ ਰਹਿੰਦੇ ਹੈ ਤੇ ਸਤਿਗੁਰੂ ਮਾਨ ਸਰੋਵਰ ਸਿੱਖਾਂ ਹੰਸਾਂ ਦਾ ਆਸਰਾ ਰੂਪ ਹੋ ਕੇ, ਆਧਾਰ ਰੂਪ ਹੋ ਕੇ, ਆਧਾਰ ਇਹਦਾ ਸੰਬੰਧ ਕਰਕੇ ਇਹ ਰਹਿੰਦੇ ਹਨ।
ਅਕਥ ਕਥਾ ਗੁਰ ਬਚਨੀ ਆਦਰ।
ਸਰਵਰ ਮੈਂ ਹੰਸ ਮਾਨ ਸਰੋਵਰ ਰੂਪ ਸਤਿਗੁਰਾਂ ਦੇ ਵਿੱਚ ਹੰਸ ਜਿਹੜੇ ਸਿੱਖ ਹੈ ਉਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਆਪਣਾ ਆਪ ਮੇਟ ਕਰਕੇ ਲੀਨ ਹੋ ਕੇ ਰਹਿੰਦੇ ਹੈ ਤੇ ਹੰਸਾਂ ਸੰਤਾਂ ਵਿੱਚ ਵਿਆਪਕ ਰੂਪ ਹੋ ਕੇ ਮਹਾਰਾਜ ਸਾਹਿਬ ਸਾਗਰ ਸਮੁੰਦਰ ਰੂਪ ਸ੍ਰੀ ਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਆਪ ਨਿਵਾਸ ਕਰਦੇ ਹਨ।
ਅਕਥ ਕਥਾ ਗੁਰ ਬਚਨੀ ਆਦਰ।
ਇਹ ਉਂਝ ਤਾਂ ਸਿੱਖ ਗੁਰੂ, ਗੁਰੂ ਸਿੱਖ, ਸਿੱਖ ਗੁਰੂ ਹੈ। ਏਕੋ ਗੁਰੂ ਉਪਦੇਸ਼ ਚਲਾਏ, ਇੱਕੋ ਹੀ ਰੂਪ ਹਨ ਗੁਰੂ ਤੇ ਸਿੱਖ।
ਪਰ ਕਹਿਣ ਤੋਂ ਰਹਿਤ ਕਥਾ ਕਹੀ ਦੀ ਨਹੀਂ ਉੱਥੇ। ਇਉਂ ਕਹੀ ਯਾਨੀ ਕਿ ਜਿਵੇਂ ਕਾਹਨੇ ਨੇ ਕਿਹਾ ਸੀ ਉਹੀ ਰੇ ਮੈਂ ਉਹੀ ਰੇ, ਇਹ ਕਹਿਣ ਦੀ ਗੁੰਜਾਇਸ਼ ਨਹੀਂ ਉੱਥੇ ਰਹਿੰਦੀ। ਕਹਿਣ ਤੋਂ ਰਹਿਤ ਕਥਾ ਹੈ, ਹੈ ਏਕਤਾਈ। ਗੁਰਬਚਨੀ ਆਦਰ, ਗੁਰੂ ਸਾਹਿਬ ਦੇ ਬਚਨਾਂ ਦਾ ਸਤਿਕਾਰ ਕਰੀਦਾ, ਆਪ ਨਹੀਂ ਕੁਝ ਬਣੀਦਾ। ਇਉਂ Gurbani ਦਾ ਸਤਿਕਾਰ ਰੱਖਣਾ ਸਿੱਖ ਨੇ, ਸਭ ਕੁਝ ਗੁਰੂ ਸਾਹਿਬ ਦੇ ਸ਼ਬਦ ਨੂੰ ਸਮਝਣਾ, ਆਪ ਹੰਕਾਰ ਦੇ ਨਾਲ ਬਣ ਕੇ ਨਹੀਂ ਬੈਠਣਾ। ਜਿਹੜਾ ਬਣ ਕੇ ਬੈਠੇਗਾ ਉਹ ਸਾਧ ਸੰਗਤ ਜੀ ਦੁਨੀਆ ਵਿੱਚ ਪ੍ਰਭਤਾ ਦੇ ਨਾਲ ਪ੍ਰਭਤਾ ਹੀ ਉਹਨੂੰ ਗੇਰ ਦੇਵੇਗੀ, ਡਿੱਗ ਪਵੇਗਾ। ਇਸ ਕਰਕੇ ਗੁਰੂ ਸਾਹਿਬ ਦੇ ਬਚਨਾਂ ਦਾ ਸਤਿਕਾਰ, ਜਿਨ੍ਹਾਂ ਕਰਕੇ ਕਹਿਣ ਤੋਂ ਰਹਿਤ ਕਥਾ ਦੀ ਪ੍ਰਾਪਤੀ ਹੋਈ ਹੈ, ਗੁਰਸਿੱਖਾਂ ਦੇ ਅੰਦਰ Gurbani ਦਾ ਹੀ ਸਤਿਕਾਰ ਹੈ, ਆਪ ਨਹੀਂ ਕੁਝ ਬਣਦੇ ਹਨ।
ਸੁਨ ਮੰਡਲ ਇਕ ਜੋਗੀ ਬੈਸੇ।
ਜਿਸ ਪ੍ਰਕਾਰ ਸਾਧ ਸੰਗਤ ਜੀ ਕੋਈ ਸੁੰਨ ਮੰਡਲ ਦਸਵੇਂ ਦੁਆਰ ਵਿੱਚ ਇੱਕ ਕੋਈ ਜੋਗੀ ਬੈਠ ਜਾਵੇ,
ਨਾਰ ਨਾ ਪੁਰਖ ਕਹੋ ਕੂ ਕੈਸੇ।
ਉੱਥੇ ਨਾ ਇਸਤਰੀ ਦਾ ਆਕਾਰ ਹੈ ਨਾ ਪੁਰਖ ਦਾ ਆਕਾਰ ਹੈ। ਕਹੋ ਤਾਂ ਕੋਈ ਕਿਸ ਪ੍ਰਕਾਰ ਉੱਥੋਂ ਦਾ ਕਥਨ ਕਰ ਸਕੇ ਦਸਵੇਂ ਦੁਆਰ ਦਾ।
ਤ੍ਰਿਭਵਨ ਜੋਤ ਰਹੇ ਲਿਵ ਲਾਈ।
ਇਸੇ ਪ੍ਰਕਾਰ ਤ੍ਰਿਭੁਵਨ ਜਾਗਰ ਸੁਪਨ ਸੁਖੋਪਤ ਦਾ ਜਿਹੜਾ ਜੋਤੀ ਪ੍ਰਕਾਸ਼ ਹੈ, ਉਹਦੇ ਵੀ ਜੋਗੀ ਜਿਹੜੇ ਲਿਵ ਲਾਈ ਰੱਖਦੇ ਹਨ।
ਸੁਰ ਨਰ ਨਾਥ ਸੱਚੇ ਸਰਣਾਈ।
ਇਸੇ ਪ੍ਰਕਾਰ
ਸੁਨ ਮੰਡਲ ਇਕ ਜੋਗੀ ਬੈਸੇ।
ਸੁਨ ਜੋ ਹੋਰ ਰੂਪ ਪਰਮੇਸ਼ਰ ਹੈ, ਮੰਡਲ ਸਮੂਹ ਦੇ ਅੰਦਰ ਇਸ ਇੱਕ ਅਦਵੈਤ ਵਿੱਚ ਜਿਹੜੇ ਤੱਤਵ ਤੇ ਜੋਗੀ ਜੁੜ ਕੇ ਬੈਠੇ ਹਨ, ਆਤਮਨੀ ਪਰਮਾਤਮਨੀ ਜੁੰਜਤੀ ਸਾ ਜੋਗਾ।
ਨਾਰ ਨਾ ਪੁਰਖ ਕਹੋ,
ਆਤਮਾ ਪਰਮਾਤਮਾ ਏਕੋ ਕਰਾਏ ਹੈ, ਇਹ ਜੋਗ ਜੁੜ ਕੇ ਬੈਠੇ ਹੈ ਜਿਹੜੇ।
ਨਾਰ ਨਾ ਪੁਰਖ ਕਹੋ ਕੂ ਕੈਸੇ।
ਉੱਥੇ ਭਾਈ ਨਾਰ ਮਾਇਆ ਵੀ ਹੈ ਨਹੀਂ, ਪੁਰਖ ਈਸ਼ਵਰ ਪੁਣਾ ਵੀ ਹੈ ਨਹੀਂ, ਨਾਰ ਅਵਿਦਿਆ ਵੀ ਹੈ ਨਹੀਂ ਅਤੇ ਪੁਰਖ ਜੀਵ ਭਾਵ ਵੀ ਹੈ ਨਹੀਂ। ਉੱਥੇ ਨਾਰ ਪ੍ਰਧਾਨ ਤਿੰਨ ਤਿੰਨ ਗੁਣਾ ਕੀ ਸਾਮਿਆ ਜੋਈ, ਨਾਮ ਪ੍ਰਧਾਨ ਕਹਾਵੇ ਕੋਈ ਸੋਈ। ਇਹ ਪ੍ਰਧਾਨ ਇਸਤਰੀ ਵੀ ਨਹੀਂ ਤੇ ਨਾ ਪੁਰਖ ਹੈ। ਪੁਰਖ ਪ੍ਰਕਿਰਤੀ ਦਾ ਵੀ ਵਿਵਾਦ ਨਹੀਂ, ਸ਼ਿਵ ਸ਼ਕਤੀ ਦਾ ਵੀ ਉੱਥੇ ਉਪਾਸਨਾ ਨਹੀਂ, ਕੋਈ ਵੀ ਨਹੀਂ ਕਥਨ ਕਰਨਾ ਬਣਦਾ ਉਸ ਵਿੱਚ।
ਤ੍ਰਿਭਵਨ ਜੋਤ ਰਹੇ ਲਿਵ ਲਾਈ।
ਨਾਰ ਇਸਤਰੀ ਦੇ ਵਿੱਚ ਚਿੰਨ੍ਹ ਹੈ ਨਹੀਂ, ਪੁਰਖ ਦੇ ਵਿੱਚ ਚਿੰਨ੍ਹ ਹੈ ਨਹੀਂ, ਹਿੰਜੜੇ ਦੇ ਵਿੱਚ ਚਿੰਨ੍ਹ ਨਹੀਂ ਹਨ। ਉਹ ਤਾਂ ਕਿਸ ਪ੍ਰਕਾਰ ਉਸ ਰੂਪ ਦੇ ਤਾਂ ਕਥਨ ਕਰੇ। ਰੂਪ ਨ ਰੇਖਨ ਰੰਗ ਕੋ ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸਾ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ।
ਤ੍ਰਿਭਵਨ ਜੋਤ ਰਹੇ ਲਿਵ ਲਾਈ।
ਉਹ ਭਾਈ ਤ੍ਰਿਭਵਨ ਜਾਗਰ ਸੁਪਨ ਸੁਖੋਬਤ ਦਾ ਜਿਹੜਾ ਜੋਤੀ ਪ੍ਰਕਾਸ਼ਕ ਹੈ, ਉਹੀ ਤਿੰਨਾਂ ਲੋਕਾਂ ਰੂਪ ਮਾਤ ਲੋਕ ਦਾ, ਪਤਾਲ ਦਾ, ਸਵਰਗ ਆਦਿਕਾਂ ਦਾ, ਇਹ ਤਿੰਨਾਂ ਭਵਨਾਂ ਦਾ ਸਾਧ ਸੰਗਤ ਜੀ ਪ੍ਰਕਾਸ਼ਕ ਹੈ ਜੋਤੀ। ਉਸ ਵਿੱਚ ਲਿਵ ਲਾਈ ਰਹਿੰਦੇ ਹਨ। ਹੋਰ ਬਿਨ ਦੁਆਰੇ ਤ੍ਰੈ ਲੋਕ ਸਮਾਏ, ਬਿਨਾਂ ਇੰਦਰੀਆਂ ਆਦਿਕਾਂ ਤੋਂ ਹੈ।
ਸਾਰਿਆਂ 'ਚ ਜੈ ਜੈ ਦੇਖਾਂ ਤੇ ਜੋਤ ਤੁਮਾਰੀ ਤੇਰਾ ਰੂਪ ਕਨੇਹਾ, ਐਸਾ ਸਰੂਪ ਜਿਹੜਾ ਹੈ ਕਿਸ ਪ੍ਰਕਾਰ ਕਹੀਏ, ਉਸ ਵਿੱਚ ਜੋਤੀ ਸਰੂਪ 'ਚ ਤਿੰਨੇ ਭਵਨ ਜਿਸ ਵਿੱਚ ਕਲਪਤ ਹੈ, ਉਹ ਅਧਿਸ਼ਟਾਨ ਸਰੂਪ ਹੈ, ਉਸ ਵਿੱਚ ਲਿਵ ਲਾਈ ਰਹਿੰਦੇ ਹਨ ਹਰ ਵਕਤ ਬਿਰਤੀ ਨੂੰ ਜੋੜ ਕੇ।
ਸੁਰ ਨਰ ਨਾਥ ਸੱਚੇ ਸਰਣਾਈ।
ਸੁਰ ਦੇਵਤੇ ਜਿੰਨੇ ਹਨ ਅਤੇ ਨਰ ਪੁਰਖ ਜਿੰਨੇ ਹਨ, ਨਾਥ ਨੌ ਨਾਥ ਹਨ ਜੋ ਘੁੱਗੂ ਨਾਥ, ਚਰਪਟ ਨਾਥ, ਚੰਬਾ ਨਾਥ ਆਦਿਕ,
ਸੱਚੇ ਸਰਣਾਈ।
ਇਹ ਸਾਰੇ ਸੱਚੇ ਪਾਤਸ਼ਾਹ ਦੀ ਸ਼ਰਨ ਹਨ। ਲੱਖ ਲੱਖ ਉੱਥੇ ਗੋਰਖਾ ਤੇ ਲੱਖਾਂ ਹੀ ਉੱਥੇ ਬ੍ਰਹਮੇ ਆਦਿਕ ਹਨ, ਉੱਥੇ ਲੱਖਾਂ ਹੀ ਦੇਵਤੇ ਇੰਦਰ ਦੇਵਤਾ ਆਦਿਕ ਹਨ, ਸਭ ਸੱਚੇ ਪਰਮੇਸ਼ਰ ਦੀ ਸ਼ਰਨ ਪਏ ਹੋਏ ਹਨ। ਸੁਰ ਨਰ ਨਾਥ ਸੱਚੇ ਸਰਣਾਈ, ਸੁਰ ਦੇਵੀ ਸੰਪਦਾ ਵਾਲੇ, ਨਰ ਰਾਜਸੀ ਸੁਭਾਅ ਵਾਲੇ, ਨਾਥ ਜੋ ਇੰਦਰੀਆਂ ਨੂੰ ਤਾਮਸੀ ਸੁਭਾਅ ਨੂੰ ਨੱਥਣ ਵਾਲੇ, ਦਮਨ ਕਰਨ ਵਾਲੇ, ਸਭ ਜਿੰਨੇ ਸਾਧਨ ਕਰਨ ਵਾਲੇ ਆ, ਸਭ ਸੱਚੇ ਦੀ ਸ਼ਰਨ ਪੈ ਕੇ ਹੀ ਉਸ ਦੀ ਪ੍ਰਾਪਤੀ ਕਰ ਸਕਦੇ ਆ।
ਆਨੰਦ ਮੂਲ ਅਨਾਥ ਆਧਾਰੀ।
ਉਹ ਸਰੂਪ ਮਹਾਰਾਜ ਦੱਸੋ, ਮਹਾਰਾਜ ਕਹਿੰਦੇ ਆਨੰਦ ਮੂਲ, ਉਹ ਆਨੰਦ ਸਰੂਪ ਹੈ ਅਤੇ ਮੂਲ ਕਾਰਨ ਰੂਪ ਹੈ।
ਨਾਥ ਅਨਾਥ ਆਧਾਰੀ।
ਅਨਾ ਅਨਾਥ ਉਹਦਾ ਸੁਆਮੀ ਕੋਈ ਨਹੀਂ, ਉਹ ਅਨਾਥਾਂ ਦਾ ਨਾਥ ਹੈ ਤੇ ਆਧਾਰੀ ਆਪ ਨਿਰਾਧਾਰ ਵਾ, ਸਾਰਿਆਂ ਦਾ ਆਸਰਾ ਰੂਪ ਹੈ।
ਗੁਰਮੁਖ ਭਗਤ ਸਹਿਜ ਵਿਚਾਰੀ।
ਗੁਰਮੁਖ ਜਿਹੜੇ ਉਹ ਸਹਿ ਸਰੂਪ ਦੀ ਵਿਚਾਰ ਕਰਦੇ, ਗੁਰਮੁਖਾਂ ਦੀ ਭਗਤ ਹੈ ਉੱਥੇ, ਹੋਰ ਕੋਈ ਭਗਤੀ ਨੱਚਣ ਟੱਪਣ ਦੀ ਨਹੀਂ ਉਹਨਾਂ ਦੀ। ਸਹਿਜ ਸਰੂਪ ਦੀ ਸ਼ਾਂਤੀ ਨਾਲ ਵਿਚਾਰ ਕਰਨੀ ਹੈ ਜਿਹੜੀ, ਇਹੋ ਹੀ ਗੁਰਾਂ ਦੁਆਰਾ ਭਗਤੀ ਗੁਰਮੁਖ ਕਰਦੇ ਹਨ, ਜਿਹੜੀ ਲਿਵ ਲਾਉਣੀ ਆ ਉਸ ਵਿੱਚ।
ਭਗਤ ਵਛਲ ਭੈ ਕਾਟਣ ਹਾਰੇ।
ਉਹ ਭਗਤਾਂ ਦੇ ਵਚਨ ਪਿਆਰੇ ਮਹਾਰਾਜ ਸਾਹਿਬ ਜੰਮਣ ਮਰਨ ਦਾ ਭੈ, ਆਪਦੇ ਸੇਵਕਾਂ ਦਾ ਸੱਤ ਪ੍ਰਕਾਰ ਦਾ ਭੈ ਕੱਟਣ ਵਾਲੇ ਹਨ।
ਹਉਮੈ ਮਾਰ ਮਿਲੇ ਪਗ ਧਾਰੇ।
ਜਿਹੜੇ ਭਾਈ ਗੁਰੂ ਸਾਹਿਬ ਦੇ ਪਗ ਚਰਨਾਂ ਤੇ ਆਪਦੇ ਸਿਰ ਨੂੰ ਰੱਖਦੇ ਐ, ਚਰਨਾਂ ਦੇ ਧਾਰੇ ਆਸਰੇ ਰਹਿੰਦੇ ਐ, ਉਹਨਾਂ ਦੀ ਗੁਰੂ ਸਾਹਿਬ ਜੀ ਹਉਮੈ ਮਾਰ ਦਿੰਦੇ ਐ। ਜਿਨ੍ਹਾਂ ਦੀ ਹਉਮੈ ਮਾਰ ਦਿੰਦੇ ਉਹ ਮਿਲ ਜਾਂਦੇ ਆ ਵਾਹਿਗੁਰੂ ਦੇ ਨਾਲ। ਜਿਸ ਪ੍ਰਕਾਰ ਸਿੰਘਾਸਨ ਦੇ ਉੱਤੇ ਕੋਈ ਪੈਰ ਰੱਖ ਕੇ ਟਿਕ ਜਾਂਦਾ ਹੈ, ਰਾਜ ਸਿੰਘਾਸਨ ਦਾ ਮਾਲਕ ਬਣ ਜਾਂਦਾ ਹੈ, ਇਉਂ ਸਮਦਮ ਸਾਧਨਾ ਰੂਪੀ ਚਰਨਾਂ ਨੂੰ ਧਾਰ ਕੇ ਰੱਖ ਕੇ ਹਉਮੈ ਨੂੰ ਮਾਰ ਕੇ ਵਾਹਿਗੁਰੂ 'ਚ ਮਿਲ ਗਏ ਹਨ, ਅਭੇਦ ਹੋ ਗਏ ਹੈ, ਪਗ ਨਾਲ ਰੱਬ ਗਏ ਹੈ। ਜੋ ਧਾਰੇ ਸਾਰਿਆਂ ਦਾ ਆਸਰਾ ਰੂਪ ਪਰਮੇਸ਼ਰ ਹੈ, ਉਹਦੇ ਵਿੱਚ ਰੰਗੇ ਉਹਦਾ ਰੂਪ ਹੀ ਹੋ ਗਏ ਹੈ। ਹਉਮੈ ਨੂੰ ਮਾਰ ਕੇ ਐਸੇ ਅਭੇਦ ਹੋ ਕੇ ਮਿਲੇ ਹਨ।
ਅਨਕ
ਉਹਨਾਂ ਦੇ ਹਿਰਦੇ 'ਚ ਐ ਕਹੋ ਵੀ ਚਰਨ ਵਾਰਨ ਆਪ ਰੱਖੇ ਹੈ, ਆਪ ਸੁਖਿਆਤ ਹੋ ਗਿਆ ਹੈ।
ਅਨਕ ਜਤਨ ਕਰ ਕਾਲ ਸੰਤਾਏ।
ਹੋਰ ਕਿਸੇ ਯਤਨ ਨਾਲ ਮੁਕਤ ਨਹੀਂ ਹੋ ਸਕੀਦਾ। ਅਨੇਕਾਂ ਯਤਨ ਸਾਧਨਾ ਕਰਨ ਵਾਲਿਆਂ ਦੇ ਤਾਈਂ ਕਾਲ ਹੀ ਦੁੱਖ ਦਿੰਦਾ ਰਹਿੰਦਾ ਹੈ।
ਮਰਨ ਲਿਖਾਏ ਮੰਡਲ ਮਹਿ ਆਏ।
ਜਿੰਨੇ ਸਾਰੇ ਜੀ ਜੰਤ ਆਏ ਜੋ ਮੌਤ ਲਿਖਾ ਕੇ ਹੈ, ਇਹ ਸੰਸਾਰ ਮੰਡਲ ਦੇ ਵਿੱਚ, ਮਿਰਤੂ ਮੰਡਲ ਵਿੱਚ, ਸਮੂਹ ਸੰਸਾਰ ਵਿੱਚ ਜਦੋਂ ਇਹ ਤੰਗ ਕੋਹੜੀ 'ਚ ਜੀਵ ਪ੍ਰਵੇਸ਼ ਨਹੀਂ ਸੀ ਹੋਣਾ ਚਾਹੁੰਦਾ, ਮਹਾਰਾਜ ਨੇ ਕਿਹਾ ਵੀ ਤੂੰ ਆਪ ਲਿਖ ਦੇ ਜਿੰਨਾ ਚਿਰ ਰਹਿਣਾ ਚਾਹੁੰਦਾ, ਉਹਨੇ ਬਰਸ ਉਹਨੇ ਦਿਨ ਉਸ ਵੇਲੇ ਦੇਹ 'ਚ ਪ੍ਰਵੇਸ਼ ਹੋਣ ਵੇਲੇ ਲਿਖ ਦਿੱਤੇ ਸੀ। ਇਉਂ ਮੌਤ ਲਿਖਾ ਕੇ ਆਏ ਸੀ ਮੰਡਲ 'ਚ। ਉਦੋਂ ਬਾਅਦ ਜਿਉਂਦੇ ਵੱਧ ਕਿਵੇਂ ਰਹਿ ਸਕਾਂਗੇ? ਹੁਣ ਭਾਵੇਂ ਹੱਡ ਚੰਮ 'ਚ ਮੋਹ ਪਾਈ ਬੈਠੇ ਹਾਂ, ਸੋ ਇਹ ਮੌਤ ਨੂੰ ਲਿਖਾ ਕੇ ਸੰਸਾਰ ਮੰਡਲ 'ਚ, ਮਿਰਤੂ ਮੰਡਲ 'ਚ ਆਏ ਹਾਂ ਆਪਾਂ।
ਜਨਮ ਪਦਾਰਥ ਦੁਬਦਾ ਖੋਵੈ।
ਅਸੀਂ ਇਹ ਜਨਮ ਰੂਪੀ ਪਦਾਰਥ ਨੂੰ ਜੋ ਮਿਲਿਆ ਤਾਂ ਅਮੋਲਕ ਜਨਮ ਸੀ ਮਨੁੱਖਾ ਜਨਮ, ਇਹ ਦੁਬਿਧਾ ਦੁਚਿੱਤੇ ਪੁਣੇ 'ਚ ਪੈ ਕੇ ਵੀ ਆਹ ਕਰੀਏ ਕਿ ਕਰੀਏ, ਸਤਸੰਗਤ ਕਰੀਏ ਕਿ ਵਿਹਾਰ ਕਰੀਏ, Simran ਕਰੀਏ ਕਿ ਵਿਦਿਆ ਪੜ੍ਹੀਏ, ਵਿਦਿਆ ਪੜ੍ਹੀਏ ਕਿ ਯੋਗਾ ਅਭਿਆਸ ਕਰੀਏ, ਇਉਂ ਦੁਬਿਧਾ 'ਚ ਪਿਆ ਕੁਛ ਵੀ ਨਹੀਂ ਕਰਦਾ। ਇਸ ਪ੍ਰਕਾਰ
ਜਨਮ ਪਦਾਰਥ ਦੁਬਦਾ ਖੋਵੈ।
ਇਹ ਦੁਬਿਧਾ 'ਚ ਪਿਆ ਹੋਇਆ ਆਪਣੇ ਜਨਮ ਰੂਪੀ ਪਦਾਰਥ ਨੂੰ ਖੋਵੈ, ਗੁਆਈ ਜਾ ਰਿਹਾ ਹੈ।
ਆਪ ਨਾ ਚੀਨਸ ਭ੍ਰਮ ਭ੍ਰਮ ਰੋਵੈ।
ਆਪਣਾ ਆਤਮਾ ਸਰੂਪ ਨੂੰ ਨਹੀਂ ਇਹ ਚੀਨਸ ਜਾਣਦਾ ਹੈ, ਭਰਮ ਦਾ ਭਰਮਾਇਆ ਹੋਇਆ ਰੋਂਦਾ ਫਿਰਦਾ ਹੈ।
ਕਹਿਤਉ ਪੜਤਉ ਸੁਣਤਉ ਏਕ।
ਵੇਖ ਲਓ, ਭਾਵੇਂ ਕਹਿੰਦਾ ਵੀ ਇੱਕ ਨੂੰ ਹੈ, ਪੜ੍ਹਦਾ ਵੀ ਇੱਕ ਨੂੰ ਹੈ, ਸੁਣਦਾ ਵੀ ਇੱਕ ਨੂੰ ਹੀ ਹੈ। ਜੇ ਕਰਕੇ ਕਹਿਣਾ ਕਰੇ ਇੱਕ ਪਰਮੇਸ਼ਰ ਦੇ ਤਾਈਂ, ਅਤੇ ਪੜ੍ਹਾਈ ਵੀ ਇੱਕੇ ਦੇ ਅਭਿਆਸ ਦੀ ਕਰੇ, ਸਰਵਣ ਵੀ ਇੱਕੇ ਦਾ ਹੀ ਕਰੇ,
ਧੀਰਜ ਧਰਮ ਧਰਨੀ ਧਰ ਟੇਕ।
ਅਤੇ ਧਰਨੀ ਧਰ ਪਰਮੇਸ਼ਰ ਦੀ ਟੇਕ ਓਟ ਲਵੇ, ਫਿਰ ਇਹਦੀ ਧੀਰਜ ਸਾਧ ਸੰਗਤ ਜੀ ਹੋ ਸਕਦੀ ਹੈ, ਫਿਰ ਇਹਦੇ ਅੰਦਰ ਧਰਮ ਕਾਇਮ ਹੋ ਸਕਦਾ ਹੈ। ਧੀਰਜ ਹੋਵੇ ਇਕਾਂਤ ਇਸ ਵਿਸ਼ਿਆਂ ਦੇ ਪ੍ਰਾਪਤ ਹੋਣ ਤੋਂ, ਫੇਰ ਵੀ ਮਨ ਧਰਮ 'ਚ ਰਵੇ, ਡੋਲੇ ਨਾ, ਤੇ ਧਰਮ ਵਿੱਚ ਦ੍ਰਿੜ ਰਵੇ। ਜਿਵੇਂ ਸਾਹਿਬਜ਼ਾਦਿਆਂ ਨੇ ਸੀਸ ਦੇ ਦਿੱਤੇ, ਆਪਣਾ ਧਰਮ ਨਹੀਂ ਛੱਡਿਆ, ਇਸੇ ਪ੍ਰਕਾਰ ਜੋ ਗੁਰੂ ਸਾਹਿਬ ਨਿਯਮ ਦਿੱਤੇ ਹੋਏ ਹੈ ਉਹਨਾਂ 'ਚ ਪੱਕਾ ਰਵੇ, ਧਰਮੀ ਰਹੇ। ਇਸ ਪ੍ਰਕਾਰ ਧੀਰਜ ਧਾਰੀ ਹੋਵੇ, ਧੀਰਜ ਤੇ ਧਰਮ ਸੱਚੇ ਤੇ ਆਨੰਦ ਸਰੂਪ ਦੀ ਸੁਖਿਆਤਾ ਦਾ ਨਿਸ਼ਚਾ ਹੋਵੇ, ਇਉਂ ਧਰਨੀ ਧਰ ਪਰਮੇਸ਼ਰ ਦੀ ਟੇਕ ਓਟ ਹੋਵੇ ਹਿਰਦੇ 'ਚ।
ਜਤ ਸਤ ਸੰਜਮ ਹਿਰਦੈ ਸਮਾਏ।
ਜੇ ਹਿਰਦੇ 'ਚ ਮਹਾਰਾਜ ਦਾ ਨਾਮ ਸਮਾ ਜਾਵੇ, ਉਸੇ ਦਾ ਜਪ ਹੈ ਜਤੀ ਦਾ, ਉੱਥੇ ਉਸੇ ਸਤੀ ਦਾ ਸਤ ਹੈ, ਦਾਨੀ ਦਾ ਦਾਨ ਹੈ, ਉਸੇ ਦਾ ਹੀ ਸੰਜਮ ਇੰਦਰੀਆਂ ਦਾ ਦਮਨ ਸਾਧਨ ਹੈ, ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਸਮਾ ਜਾਂਦਾ ਹੈ।
ਚੌਥੇ ਪਦ ਕਉ ਜੇ ਮਨ ਪਤੀਆਏ।
ਚੌਥਾ ਪਦ ਤੁਰੀਆ ਪਦ ਹੈ ਜੋ ਜੇ ਕਰਕੇ ਮਨ ਉਸ 'ਚ ਪਤਿਆਏ ਭਰੋਸਾ ਕਰੇ, ਤੇ ਫਿਰ ਇਹ ਦਾਤ ਪ੍ਰਾਪਤ ਹੋ ਸਕਦੀ ਹੈ।
ਸਾਚੇ ਨਿਰਮਲ ਮੈਲ ਨਾ ਲਾਗੈ।
ਇਹ ਭਾਈ ਸੱਚੇ ਨਾਮ ਨੂੰ ਜਪਣ ਵਾਲੇ ਕੀ ਕਰਨਾ ਬਾਬਾ ਖੜਕਾ ਨਹੀਂ ਬਸ। ਸੱਚੇ ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲੇ ਨਿਰਮਲ ਉਜਲ ਹੋ ਜਾਂਦੇ ਹੈ, ਉਹਨਾਂ ਨੂੰ ਪਾਪਾਂ ਦੀ ਮੈਲ ਕਿਸੇ ਪ੍ਰਕਾਰ ਦੀ ਨਹੀਂ ਲੱਗਦੀ ਹੈ।
ਗੁਰ ਕੈ ਸ਼ਬਦ ਭਰਮ ਭਉ ਭਾਗੈ।
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਬੈਠ ਜਾ, ਚਿੜੀਆਂ ਕੁਛ ਨਹੀਂ ਕਹਿੰਦੀਆਂ ਤੈਨੂੰ। ਸਤਿਗੁਰਾਂ ਦੇ ਸ਼ਬਦ ਕਰਕੇ,
ਗੁਰ ਕੈ ਸ਼ਬਦ ਭਰਮ ਭਉ ਭਾਗੈ।
ਸਤਿਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਭਰਮ ਜਿਹੜਾ ਹੈ, ਭੇਦ ਭਰਮ ਆਦਿਕ ਸਭ ਭੱਜ ਜਾਂਦੇ, ਨਿਵਰਤ ਹੋ ਜਾਂਦੇ ਹੈ ਤੇ ਡਰ ਵੀ ਨਿਵਰਤ ਹੋ ਜਾਂਦਾ ਹੈ।
ਸੂਰਤ ਮੂਰਤ ਆਦਿ ਅਨੂਪ।
ਸੂਰਤ ਮੂਰਤ ਆਦਿ ਅਨੂਪ, ਸੂਰਤ ਸੁੰਦਰ ਜੋ ਪਰਮੇਸ਼ਰ ਹੈ ਆਦਿ, ਉਸ ਨੇ ਜਿਹੜੀ ਮੂਰਤ ਬੰਦੇ ਦੀ ਘੜੀ ਹੈ, ਆਪ ਦਾ ਸਰੂਪ ਹੀ ਸੱਚੇ ਪਾਤਸ਼ਾਹ ਨੇ ਬਣਾਉਣਾ ਕੀਤੀ ਹੈ। ਇਉਂ ਸਾਬਤ ਸੂਰਤ ਰੱਖਣੀ, ਸ਼ਕਲ ਸਾਬਤ ਰੱਖਣੀ, ਮਹਾਰਾਜ ਨੇ ਮਨੁੱਖਾਂ ਦੇ ਇੱਕ ਆਪ ਦੀ ਸੂਰਤ ਘੜ ਕੇ ਦਿੱਤੀ ਹੈ ਇਸ ਦੇ ਤਾਈਂ। ਐਸੀ ਸੂਰਤ ਵਜ੍ਹਾ ਹੈ ਮੂਰਤ ਆਦਿ ਅਨੂਪ, ਆਦਿ ਅਨੂਪ ਦੀ ਪ੍ਰਾਪਤੀ ਵਾਲੀ ਇਹ ਮੂਰਤ ਹੈ ਮਨੁੱਖਾਂ ਦੇ ਜਿਹੜੀ ਹੈ। ਇਸ ਵਿੱਚ ਸੂਰਤ ਮੂਰਤ ਆਦਿ ਅਨੂਪ, ਇਹ ਸੂਰਤਾਂ ਸ਼ਕਲਾਂ ਦੀਆਂ ਮੂਰਤਾਂ 'ਚ ਹੀ ਨਾ ਭੁੱਲਿਆ ਫਿਰ। ਉਹ ਆਦਿ ਜਿਹੜਾ ਉਪਮਾ ਤੋਂ ਰਹਿਤ ਹੈ, ਉਸ ਦੀ ਮੂਰਤ ਸਰੂਪ ਨੂੰ ਜਿੰਨੀਆਂ ਸਾਰੀਆਂ ਸੂਰਤਾਂ ਸ਼ਕਲਾਂ ਹੈ, ਇਹ ਇੱਕ ਦੀਆਂ ਮੂਰਤ ਹੈ ਸਾਰੇ ਦੀਆਂ, ਇੱਕ ਬ੍ਰਹਮੰਡ ਦੀਆਂ ਸਾਰੇ ਵਿਸ਼ਵ ਰੂਪ ਹੈ, ਸਗਲ ਭਵਨ ਕੀ ਮੂਰਤ ਇੱਕ ਆ। ਇਹ ਸੂਰਤ ਸ਼ਕਲਾਂ ਜਿਹੜੀਆਂ ਇੱਕ ਪਰਮੇਸ਼ਰ ਦੀ ਮੂਰਤ ਹੈ, ਉਹ ਸਾਰੇ ਜਗਤ ਦਾ ਆਦਿ ਹੈ ਤੇ ਉਪਮਾ ਤੋਂ ਰਹਿਤ ਹੈ, ਉਸ ਦੀ ਉਪਾਸਨਾ ਕਰ ਹਰ ਵਕਤ। ਸੂਰਤ ਵਜ੍ਹਾ ਹੈ ਇਹ ਮੂਰਤ ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਦੀ, ਜੋ ਆਦਿ ਹੈ ਉਪਮਾ ਤੋਂ ਰਹਿਤ ਹੈ, ਉਹ ਉਸ ਦੇ ਵਿੱਚ ਸੂਰਤ ਉਹ ਸ੍ਰੇਸ਼ਟ ਜੋ ਰਤ ਪ੍ਰੀਤੀ ਕਰਦੇ ਉਹਦੇ ਮੂਰਤ ਸਰੂਪ ਵਿੱਚ ਉਹ ਆਦਿ ਅਨੂਪ ਨੂੰ ਪ੍ਰਾਪਤ ਹੋ ਜਾਂਦੇ ਹਨ।
ਨਾਨਕ ਜਾਚੈ ਸਾਚ ਸਰੂਪ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਜ੍ਹਾ ਹੈ ਆਦਿ ਅਨੂਪ ਦੀ ਮੂਰਤ ਸਰੂਪ ਬਣਨ ਦੀ, ਸ਼ਕਲ ਬਣਨ ਦੀ ਇਹ ਸੂਰਤ ਹੈ। ਸੋ ਨਾਨਕ ਜਾਚੈ ਸਾਚ ਸਰੂਪ, ਗੁਰੂ ਸਾਹਿਬ ਜੀ ਕਹਿੰਦੇ ਉਹ ਸੱਚ ਸਰੂਪ ਨੂੰ ਫਿਰ ਸਿੱਧੋ ਜਾਚਨਾ ਕਰੀਏ, ਮੰਗਣਾ ਕਰੀਏ ਸਤਿਗੁਰਾਂ ਦੇ ਪਾਸੋਂ, ਤਾਂ ਸੱਚ ਸਰੂਪ ਦੀ ਪ੍ਰਾਪਤੀ ਹੁੰਦੀ ਹੈ।